ਸਤਿੰਦਰ ਸਰਤਾਜ ਨੇ ਜਿਹੜਾ ਇਲਾਹੀ ਰੰਗੇ ਇਹ ਗਾਣਾ ਹੁਣ ਲਾਂਚ ਕੀਤਾ, ਕੱਲ੍ਹ ਹੀ ਹੋਇਆ, ਤੇ ਬਾ ਕਮਾਲ ਦਾ ਇਹ ਗੀਤ ਹੈਗਾ ਆ।
ਹੂੰ
ਉਹਦੀਆਂ ਵਰਡਿੰਗ ਜਿਹੜੀਆਂ ਲਾਈਨਾਂ ਨੇ ਉਹ ਇਹੀ ਨੇ ਕਿ ਜੇ ਸਿੱਖੀ ਬਾਰੇ ਤੁਸੀਂ ਜਾਣਨਾ ਤਾਂ ਥੋੜ੍ਹਾ ਜਿਹਾ ਪਿਛੋਕੜ 'ਚ ਜਾ ਕੇ ਦੇਖੋ, ਕਿਉਂਕਿ ਸਿੱਖ ਧਰਮ ਐਸਾ ਪੂਰੀ ਦੁਨੀਆ ਦੇ ਵਿੱਚ ਐਸਾ ਧਰਮ ਹੈ ਜਿਹਦੇ 'ਚ ਹਜ਼ਾਰਾਂ ਲੱਖਾਂ ਸ਼ਹਾਦਤਾਂ ਹੋਈਆਂ ਨੇ, ਕਿਸੇ 'ਚ ਇੱਕ ਹੋਈ ਹੈ, ਕਿਸੇ 'ਚ ਦੋ ਹੋਈ ਹੈ, ਠੀਕ ਹੈ। ਤੇ ਸਾਡੇ ਧਰਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ਹਾਦਤਾਂ ਦੇ ਨਾਲ ਕੁੱਟ-ਕੁੱਟ ਕੇ ਭਰਿਆ ਹੋਇਆ, ਚਾਹੇ ਹੁਣ ਵੱਡੇ ਸਾਹਿਬਜ਼ਾਦੇ ਹੋਣ ਜਿਹੜੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਹੋਣ ਜਿਹੜੇ ਚਮਕੌਰ ਸਾਹਿਬ ਦੀ ਧਰਤੀ ਤੇ ਨੀਹਾਂ 'ਚ ਚਿਣਾਏ ਗਏ ਜ਼ਿੰਦਾ, ਚਾਹੇ ਮਾਂ ਗੁਜਰ ਕੌਰ ਜੀ ਦੀ ਸ਼ਹਾਦਤ ਹੋਵੇ, ਤੇ ਇਹ ਸਭ ਕੁਛ ਸਾਡੇ ਪਿਛੋਕੜ ਦਾ ਹਿੱਸਾ ਆ ਤੇ ਸਾਨੂੰ ਮਾਣ ਹੋਣਾ ਚਾਹੀਦਾ ਆ।
ਹੂੰ ਰਾਓ ਜੀ, ਸਤਿੰਦਰ ਸਰਤਾਜ ਦਾ ਨਵਾਂ ਗੀਤ ਆਇਆ, ਬੜਾ ਪਸੰਦ ਕੀਤਾ ਜਾ ਰਿਹਾ ਲੋਕਾਂ ਦੇ ਵੱਲੋਂ। ਕਿਹਾ ਜਾ ਰਿਹਾ ਕਿ ਯਾਰ ਇਹ ਗੀਤ ਬੜੇ ਟਾਈਮ ਤੋਂ ਮੰਗ ਸੀਗੀ ਕਿ ਅਜਿਹਾ ਗੀਤ ਸਤਿੰਦਰ ਸਰਤਾਜ ਵੀ ਕੋਈ ਕੱਢੇ। ਤੁਹਾਨੂੰ ਕਿੱਦਾਂ ਦਾ ਲੱਗਿਆ?
ਆ ਦੇਖੋ, ਸਤਿੰਦਰ ਸਰਤਾਜ ਕੋਈ ਗੀਤ ਜਦੋਂ ਗਾਉਂਦਾ ਲਿਖਦਾ ਤੇ ਉਹ ਸਾਰਿਆਂ ਨੂੰ ਵਧੀਆ ਲੱਗਦਾ, ਤੇ ਮੈਂ ਤਾਂ ਪਰਸਨਲੀ ਬਹੁਤ ਵੱਡਾ ਜੇ ਆਪਾਂ ਕਹਿ ਦਈਏ ਕਿ ਫੈਨ ਆਪਾਂ ਤਾਂ ਸਤਿੰਦਰ ਸਰਤਾਜ ਦੇ ਸ਼ੁਰੂ ਤੋਂ ਹੀ।
ਹੂੰ
ਮਤਲਬ ਜਿਸ ਤਰੀਕੇ ਦੀ ਗਾਇਕੀ, ਸਾਫ਼ ਸੁਥਰੀ, ਹਰ ਇੱਕ ਸੱਭਿਆਚਾਰ ਦਾ ਰੰਗ, ਆਸੇ-ਪਾਸੇ ਦੁਨੀਆ 'ਚ ਕੀ ਹੋ ਰਿਹਾ, ਉਹ ਸਭ ਕੁਝ ਉਹ ਆਪਣੇ ਗੀਤਾਂ 'ਚ ਲੈ ਕੇ ਆਉਂਦਾ ਆ।
ਬਿਲਕੁਲ।
ਇਸ ਵੇਲੇ ਇਲਾਹੀ ਰੰਗੇ ਜਿਹੜਾ Song ਕੱਢਿਆ ਨਵਾਂ, ਕਿਉਂਕਿ ਇਹ ਜਿਹੜਾ ਸ਼ਹਾਦਤ ਦਾ ਮਹੀਨਾ ਸਿੱਖ ਕੌਮ ਮਨਾ ਰਹੀ ਹੈ, ਸਭਾ ਦੇ ਦਿਨ ਨੇ, ਸੋ ਇਸ ਦੇ ਵਿੱਚ ਇਹ ਹੁੰਦਾ ਕਿ ਮੋਸਟਲੀ ਜਿਹੜੇ ਕਲਾਕਾਰ ਹੁੰਦੇ ਨੇ ਉਹ ਕੋਸ਼ਿਸ਼ ਕਰਦੇ ਨੇ ਕਿ ਘੱਟੋ ਘੱਟ ਇੱਕ ਜਿਹੜਾ ਧਾਰਮਿਕ ਗੀਤ ਹੈ ਤੇ ਉਹ ਅਸੀਂ ਬਣਾ ਦਈਏ, ਲੋਕ ਸੁਣਨ, ਸੰਗਤ ਸੁਣੇ, ਨਵੀਂ ਜਨਰੇਸ਼ਨ ਵੀ ਸੁਣੇ।
ਹੂੰ ਜੀ।
ਸੋ ਸਤਿੰਦਰ ਸਰਤਾਜ ਨੇ ਜਿਹੜਾ ਇਲਾਹੀ ਰੰਗੇ ਇਹ ਗਾਣਾ ਹੁਣ ਲਾਂਚ ਕੀਤਾ, ਕੱਲ੍ਹ ਹੀ ਹੋਇਆ, ਤੇ ਬਾ ਕਮਾਲ ਦਾ ਇਹ ਗੀਤ ਹੈਗਾ ਆ ਤੇ ਦੱਸਦਾ ਹੈ, ਮਤਲਬ ਉਹਦੀਆਂ ਵਰਡਿੰਗ ਜਿਹੜੀਆਂ ਲਾਈਨਾਂ ਨੇ ਉਹ ਇਹੀ ਨੇ ਕਿ ਜੇ ਸਿੱਖੀ ਬਾਰੇ ਤੁਸੀਂ ਜਾਣਨਾ ਤਾਂ ਥੋੜ੍ਹਾ ਜਿਹਾ ਪਿਛੋਕੜ 'ਚ ਜਾ ਕੇ ਦੇਖੋ, ਪਿਛੋਕੜ 'ਚ ਜਾ ਕੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਸ਼ਹਾਦਤਾਂ ਹੋਈਆਂ ਨੇ, ਕਿਉਂਕਿ ਸਿੱਖ ਧਰਮ ਐਸਾ ਪੂਰੀ ਦੁਨੀਆ ਦੇ ਵਿੱਚ ਐਸਾ ਧਰਮ ਹੈ ਜਿਹਦੇ 'ਚ ਹਜ਼ਾਰਾਂ ਲੱਖਾਂ ਸ਼ਹਾਦਤਾਂ ਹੋਈਆਂ ਨੇ, ਕਿਸੇ 'ਚ ਇੱਕ ਹੋਈ ਹੈ, ਕਿਸੇ 'ਚ ਦੋ ਹੋਈ ਹੈ, ਠੀਕ ਹੈ।
ਹੂੰ ਹੂੰ ਬਿਲਕੁਲ।
ਤੇ ਸਾਡੇ ਧਰਮ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ਹਾਦਤਾਂ ਦੇ ਨਾਲ ਕੁੱਟ-ਕੁੱਟ ਕੇ ਭਰਿਆ ਹੋਇਆ। ਸੋ ਉਸ ਪਿਛੋਕੜ ਦੀ ਗੱਲ ਸਤਿੰਦਰ ਸਰਤਾਜ ਨੇ ਕੀਤੀ ਹੈ, ਚਾਹੇ ਹੁਣ ਵੱਡੇ ਸਾਹਿਬਜ਼ਾਦੇ ਹੋਣ ਜਿਹੜੇ ਚਮਕੌਰ ਦੀ ਗੜ੍ਹੀ 'ਚ ਸ਼ਹੀਦ ਹੋਏ, ਛੋਟੇ ਸਾਹਿਬਜ਼ਾਦੇ ਹੋਣ ਜਿਹੜੇ ਚਮਕੌਰ ਸਾਹਿਬ ਦੀ ਧਰਤੀ ਤੇ ਨੀਹਾਂ 'ਚ ਚਿਣਾਏ ਗਏ ਜ਼ਿੰਦਾ, ਚਾਹੇ ਮਾਂ ਗੁਜਰ ਕੌਰ ਜੀ ਦੀ ਸ਼ਹਾਦਤ ਹੋਵੇ, ਤੇ ਇਹ ਸਭ ਕੁਛ ਸਾਡੇ ਪਿਛੋਕੜ ਦਾ ਹਿੱਸਾ ਆ ਤੇ ਸਾਨੂੰ ਮਾਣ ਹੋਣਾ ਚਾਹੀਦਾ ਆ।
ਜੀ। ਹੂੰ ਬਿਲਕੁਲ।
ਤੇ ਬੱਚਿਆਂ ਨੂੰ ਵੀ ਥੋੜ੍ਹਾ ਜਿਹਾ ਦੱਸਣ ਦੀ ਕੋਸ਼ਿਸ਼ ਕਰਨੀ ਚਾਹੀਦੀ ਆ ਹਰ ਇੱਕ ਨੂੰ।
ਹੂੰ
ਹਾਲਾਂਕਿ ਸਰਤਾਜ ਦਾ ਜਿਹੜਾ ਕੋਈ ਗੀਤ ਕੋਈ ਬੱਚੇ ਵੀ ਸੁਣਨਗੇ ਤਾਂ ਉਹਨਾਂ ਦੇ ਮਨ ਦੇ ਵਿੱਚ ਜੇ ਕੋਈ ਸਵਾਲ ਆਊਗਾ, ਲਾਈਕ ਇਹੀ ਹੈ ਕਿ ਬਹੁਤ ਸਾਰੇ ਬੱਚਿਆਂ ਨੂੰ ਇਹੀ ਨਹੀਂ ਹੋਣਾ ਕਿ ਇਲਾਹੀ ਰੰਗੇ ਕੀ ਹੋ ਗਿਆ, ਤੇ ਉਹ ਆਪਣੇ ਪੇਰੈਂਟਸ ਨੂੰ ਪੁੱਛਣਗੇ ਜਾਂ ਸਰਚ ਕਰਨਗੇ ਤੇ ਫਿਰ ਆਪਣੇ ਆਪ ਉਹਨਾਂ ਦਾ ਦਿਮਾਗ ਉੱਧਰ ਨੂੰ ਜਾਂਦਾ।
ਹੂੰ
ਸੋ ਇਸ ਇਹ ਜਿਹੜਾ ਹੁਣ ਪੋਹ ਦਾ ਮਹੀਨਾ ਤੇ ਜਿੰਨਾ ਅਸੀਂ ਸਿਖਾ ਸਕਦੇ ਹਾਂ ਆਪਣੇ ਬੱਚਿਆਂ ਨੂੰ ਉਨਾ ਘੱਟ ਹੋਊਗਾ। ਤੇ ਇਸ ਦੌਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਪਰਿਵਾਰ ਵਿਛੜਿਆ, ਕਿਸ ਤਰੀਕੇ ਦੇ ਨਾਲ ਸਰਸਾ ਜਿਹੜੀ ਨਦੀ ਆਉਂਦੀ ਆ ਉਹਨੇ ਰੋਲ ਨਿਭਾਇਆ ਕਿ ਪਰਿਵਾਰ ਹੀ ਵੰਡ ਦਿੱਤਾ ਉਹਨੇ, ਹੈ ਨਾ, ਵਿਛੋੜਾ ਕਰ ਦਿੱਤਾ।
ਬਿਲਕੁਲ।
ਤੇ ਆਪ ਗੁਰੂ ਸਾਹਿਬ ਕਿੱਧਰ ਮਾਛੀਵਾੜੇ ਦੀ ਹੋ ਕੇ ਕਿੱਥੇ ਤੱਕ ਨੰਦੇੜ ਸਾਹਿਬ ਤੱਕ ਗਏ ਤੇ ਉਹ ਕਿਹੜੇ ਹਾਲਾਤ ਸੀ, ਕਿਸ ਕਿਸ ਤਰੀਕੇ ਦੇ ਸੀ।
ਹੂੰ
ਸੋ ਸਿੱਖੀ ਅਸੀਂ ਗੱਲ ਕਰਦੇ ਹਾਂ, ਅਸੀਂ ਪੱਗ ਬੰਨ੍ਹ ਤਾਂ ਲੈਂਦੇ ਹਾਂ, ਪਰ ਜਦੋਂ ਪੱਗ ਅਸੀਂ ਬੰਨ੍ਹਦੇ ਹਾਂ ਨਾ, ਸਾਨੂੰ ਅਹਿਸਾਸ ਹੋਣਾ ਚਾਹੀਦਾ ਕਿ ਮਿਲੀ ਕਿੱਦਾਂ ਆ।
ਬਿਲਕੁਲ।
ਇਹ ਐਦਾਂ ਨਹੀਂ ਕਿ ਇੱਕ ਕੱਪੜਾ ਅਸੀਂ ਜਾ ਕੇ ਸੱਤ ਸਵਾ ਸੱਤ ਮੀਟਰ ਜਾਂ ਸਾਢੇ ਸੱਤ ਜਾਂ ਪੌਣੇ ਅੱਠ ਮੀਟਰ ਦਾ ਲੈ ਕੇ ਅਸੀਂ ਬੰਨ੍ਹ ਲਿਆ।
ਹੂੰ
ਇਸ ਇਹਦੇ ਬੰਨਣ ਤੱਕ ਦੀਆਂ ਕੁਰਬਾਨੀਆਂ ਦਾ ਜਿਹੜਾ ਇੱਕ ਪੂਰਾ ਇਤਿਹਾਸ ਆ। ਸੋ ਜਦੋਂ ਅਸੀਂ ਬੰਨ੍ਹਦੇ ਹਾਂ, ਹਰ ਇੱਕ ਲੜ ਚਿਣਦੇ ਹਾਂ, ਤਾਂ ਉਹ ਚੀਜ਼ਾਂ ਯਾਦ ਰੱਖਣੀਆਂ ਚਾਹੀਦੀਆਂ ਨੇ।
ਬਿਲਕੁਲ।
ਸੋ ਸਤਿੰਦਰ ਸਰਤਾਜ ਤੋਂ ਜਿਸ ਤਰੀਕੇ ਦੀ ਉਮੀਦ ਸੀ ਕਿ ਲੈ ਕੇ ਆਊਗਾ ਕਿ ਹੋਈ ਬਖਸ਼ ਪਾਤਸ਼ਾਹ ਦੀ ਸਾਡੇ ਜੋਸ਼ ਇਲਾਹੀ ਰੰਗੇ, ਵੀ ਇੰਨੀਆਂ ਕੁਰਬਾਨੀਆਂ ਦੇਣ ਤੋਂ ਬਾਅਦ ਵੀ ਜਿਹੜੇ ਸਾਡੇ ਜੋਸ਼ ਨੇ ਨਾ, ਉਹਨਾਂ 'ਚ ਕੋਈ ਕਮੀ ਨਹੀਂ, ਉਹ ਇਲਾਹੀ ਰੰਗੇ ਨੇ, ਉਹ ਪਰਮਾਤਮਾ ਦੇ ਨਾਲ ਜੁੜੇ ਹੋਏ ਸਾਡੇ ਜੋਸ਼ਾਂ ਦੇ ਰੰਗ ਨੇ।
ਹੂੰ ਹੂੰ
ਸੋ ਇਹ ਕਦੇ ਵੀ ਫਿੱਕੇ ਤਾਂ ਪੈ ਨਹੀਂ ਸਕਦੇ। ਤੇ ਮੈਨੂੰ ਲੱਗਦਾ ਕਿ ਇਸ ਇਸ ਤਰੀਕੇ ਦੇ ਨਾਲ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹਾਂ, ਇਹ ਸ਼ਹਾਦਤ ਦਾ ਮਹੀਨਾ ਅਸੀਂ ਪੂਰਾ ਮਨਾਉਂਦੇ ਹਾਂ।
ਹੂੰ
ਮੈਨੂੰ ਲੱਗਦਾ ਕਿਸੇ ਹੋਰ ਧਰਮ ਦੇ ਵਿੱਚ ਇਸ ਤਰੀਕੇ ਦੇ ਨਾਲ ਸ਼ਹਾਦਤਾਂ ਇਸ ਤਰੀਕੇ ਦੇ ਨਾਲ ਸ਼ਾਇਦ ਨਹੀਂ ਮਨਾਈਆਂ ਜਾਂਦੀਆਂ। ਅਸੀਂ ਜੈਕਾਰੇ ਲਾਉਂਦੇ ਹਾਂ, ਅਸੀਂ ਚੜ੍ਹਦੀ ਕਲਾ ਦੇ ਵਿੱਚ ਰਹਿੰਦੇ ਹਾਂ, ਮਾਤਮ ਮਾਤਮ ਨਹੀਂ ਮਨਾਉਂਦੇ, ਅਸੀਂ ਸੋਗ ਨਹੀਂ ਮਨਾਉਂਦੇ।
ਹੂੰ ਅਸੀਂ ਸੋਗ ਅਸੀਂ ਸੋ ਮਾਤਮ ਨਹੀਂ ਵੈਸੇ ਮਨਾਉਂਦੇ, ਸੋਗ ਨਹੀਂ ਮਨਾਉਂਦੇ, ਹਨਾ। ਆਮ ਤੌਰ ਦੇ ਉੱਤੇ ਅਸੀਂ ਕਿਹਾ ਜਾਂਦਾ ਵੀ ਆਪਾਂ ਦੇਖਦੇ ਹਾਂ ਕਿ ਕਹਿੰਦੇ ਜਦੋਂ ਘਰ ਦਾ ਕੋਈ ਜੀਅ ਚਲਾ ਜਾਂਦਾ ਜਾਂ ਕੁਝ ਵੀ ਇਸ ਤਰੀਕੇ ਦੀ ਘਟਨਾ ਤਾਂ ਮਾਤਮ ਸੋਗ ਮਨਾਇਆ ਜਾਂਦਾ, ਪਰ ਸਿੱਖ ਧਰਮ ਦੇ ਵਿੱਚ ਆਪਣੇ ਧਰਮ 'ਚ ਕਿਹਾ ਜਾਂਦਾ ਕਿ ਚੜ੍ਹਦੀ ਕਲਾ ਦੇ ਵਿੱਚ ਤੁਸੀਂ ਰਹਿਣਾ।
ਹਾਂ, ਹੂੰ ਹੂੰ ਸਦਾ ਚੜ੍ਹਦੀ ਕਲਾ ਵਾਲਾ ਆਪਣਾ ਤਾਂ ਕਨਸੈਪਟ ਹੈ ਕਿ ਸਦਾ ਚੜ੍ਹਦੀ ਕਲਾ 'ਚ ਹੀ ਰਹਿਣਾ।
ਹੂੰ ਹੂੰ
ਜਿਹੜੀਆਂ ਸ਼ਹਾਦਤਾਂ ਨੇ ਉਹ ਵੀ ਸਾਨੂੰ ਪ੍ਰੇਰਨਾ ਦਿੰਦੀਆਂ ਨੇ ਚੜ੍ਹਦੀ ਕਲਾ 'ਚ ਰਹਿਣ ਦੀਆਂ। ਗੁਰੂ ਵੀ ਕਹਿੰਦਾ ਕਿ ਇਸ ਇਹਨਾਂ ਸ਼ਹਾਦਤਾਂ ਤੋਂ ਤੁਸੀਂ ਸਿੱਖੋ, ਇਹਨਾਂ ਸ਼ਹਾਦਤਾਂ ਤੋਂ ਤੁਹਾਨੂੰ ਮਾਯੂਸ ਹੋਣ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇਹਨਾਂ ਤੋਂ ਸਿੱਖੋ ਕਿ ਕਿਸ ਤਰੀਕੇ ਦੇ ਨਾਲ ਸ਼ਹਾਦਤਾਂ ਦਿੱਤੀਆਂ ਜਾਂਦੀਆਂ ਜਦੋਂ ਲੋੜ ਪੈ ਜੇ ਧਰਮ ਦੇ ਲਈ। ਤਾਂ ਉਹ ਚੀਜ਼ਾਂ ਸਾਰੀਆਂ ਸਾਡੇ ਸਿੱਖ ਇਤਿਹਾਸ ਦਾ ਹਿੱਸਾ ਨੇ। ਸੋ ਸਤਿੰਦਰ ਸਰਤਾਜ ਤੋਂ ਜਿਸ ਤਰੀਕੇ ਦੀ ਉਮੀਦ ਸੀ ਉਸ ਤਰੀਕੇ ਦਾ ਉਹ ਗੀਤ ਲੈ ਕੇ ਆਏ ਨੇ ਤੇ ਕੱਲ੍ਹ ਲਾਂਚ ਹੋਇਆ ਤੇ ਬਹੁਤ ਲੋਕ ਪਸੰਦ ਕਰਦੇ ਨੇ। ਤੁਸੀਂ ਹੁਣ ਦੇਖੋਗੇ ਕਿ ਸਭਾ ਦੇ ਜਿਹੜੇ ਦਿਨ ਹੁਣ ਸ਼ੁਰੂ ਹੋ ਜਾਣੇ ਨੇ ਤੇ ਚਾਰੋਂ ਪਾਸੇ ਗੀਤ ਹੈ ਜਿਹੜਾ ਸਤਿੰਦਰ ਸਰਤਾਜ ਦਾ ਇਲਾਹੀ ਰੰਗੇ ਤੁਹਾਨੂੰ ਗੂੰਜਦਾ ਮਿਲੂਗਾ।
ਜੀ।
ਵੈਸੇ ਤਾਂ ਜਿਹੜੇ ਉਹਦੇ ਫੈਨ ਨੇ ਉਹ ਤਾਂ ਹੁਣ ਤੱਕ ਸੁਣ ਚੁੱਕੇ ਨੇ, ਵਾਰ-ਵਾਰ ਸੁਣਦੇ ਨੇ, ਪਰ ਕਿਉਂਕਿ ਇਹ ਸ਼ਹਾਦਤ ਦਾ ਮਹੀਨਾ ਹੈਗਾ, ਸੋ ਤੁਸੀਂ ਜਿੱਥੇ ਵੀ ਜਾਓਗੇ ਸਤਿੰਦਰ ਸਰਤਾਜ ਦਾ ਇਹ ਗੀਤ ਤੁਹਾਨੂੰ ਕੰਨਾਂ 'ਚ ਤੁਹਾਡੇ ਜ਼ਰੂਰ ਪਊਗਾ।
ਹੂੰ। ਜੀ।